ਸਿਆਣੀ ਆ
ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਖੋਸੇ ਕੋਟਲੇ ਪਹੁੰਚੇ ਆ, ਧਰਮਕੋਟ ਤਹਿਸੀਲ, ਜ਼ਿਲ੍ਹਾ ਮੋਗੇ ਦਾ ਪਿੰਡ ਆ। ਗੁਰਬਚਨ ਦੇ ਘਰ ਆਏ ਆ ਦੋਸਤੋ। ਗੁਰਬਚਨ ਦੇ ਘਰੋਂ ਪਹਿਲਾਂ ਕਾਫੀ ਵੀਡੀਓ ਬਣਾ ਚੁੱਕੇ ਆ। ਇੱਕ ਵਹਿੜ ਤੁਹਾਨੂੰ ਸਾਹਮਣੇ ਦਿਖਾ ਰਹੇ ਆ, ਦੂਜਾ ਸੂਆ ਇਹ ਵਹਿੜ ਸੂਈ ਆ, ਤਾਜੀ ਸੱਚੇ ਮਗਰ ਵੱਛੀ ਆ। ਇਸ ਵਕਤ ਦਸ ਕਿਲੋ ਦੁੱਧ ਨੈਟ ਜੋਖ ਕੇ ਕੋਈ ਵੀ ਭਰਾ ਆਪਣਾ ਤਸੱਲੀ ਕਰਕੇ ਲੈ ਜਾਵੇ। ਬਾਕੀ ਅਡਰ ਕੁਆਲਿਟੀ ਚੰਗੀ ਆ, ਚੋਣ ਚਵਾ ਦੀ ਚੰਗੀ ਆ, ਬੱਚਾ ਛੱਡ ਕੇ ਨਾਲ ਹੀ ਵੰਗਾ ਰੱਸੀ ਪਾ ਲਈਦੀ ਆ। ਗੁਰਬਚਨ, ਲੱਤਾਂ ਨੂੰ ਪਾਈਦਾ ਕਿ ਉੱਪਰੋਂ ਪੱਟਾਂ ਤੇ ਪਾਈਦਾ ਵੰਗਾ?
ਨਹੀਂ ਨਹੀਂ, ਉੱਤੇ ਪੱਟਾਂ ਦੇ ਪਾਉਣੇ ਆਪਾਂ ਸਾਰੇ ਡੰਗਰਾਂ ਨੂੰ, ਆਪਣੇ ਨੂੰ, ਵਹਿੜਾਂ ਨੂੰ।
ਠੀਕ ਹੈ ਜੀ। ਲਓ ਵੀ ਉੱਤੇ ਦੋਸਤੋ ਵੰਗਾ ਮੰਗਦੀ, ਉੱਤੇ ਵੰਗਾ ਪਾ ਲਈਦਾ ਤੇ ਚਵਾਈ ਈਜ਼ੀਲੀ ਕੋਈ ਭਰਾ, ਕੋਈ ਸੱਜਣ ਵੀਰ ਆਪਣਾ ਬੈਠ ਕੇ ਕਰ ਸਕਦਾ। ਮਗਰ ਵੱਛੀ ਤੁਹਾਨੂੰ ਦਿਖਾ ਦਿੱਤੀ ਆ, ਚੋਣ ਚਵਾ ਦੀ ਚੰਗੀ ਆ। ਡਿਮਾਂਡ ਦੀ ਦੋਸਤੋ ਚਾਹੇ ਕੋਈ ਪਚਵੰਜਾ ਕਰਾ ਲਓ, ਚੁਰੰਜਾ ਕਰਾ ਲਓ। ਇਹ ਗੁਰਬਚਨ ਹਾਂ ਨਾ ਕਿੰਨੇ ਦੀ ਕਰਤੀ ਸੀ?
ਬਈ ਹਾਂ ਨਾ ਪੰਜਾਹ ਹਜ਼ਾਰ ਰੁਪਏ ਦੀ ਸੌ ਕਿਲੋਮੀਟਰ ਦੀ ਪਹੁੰਚ ਬਾਕੀ ਐਸਓ।
ਲਓ ਜੀ, ਸੌ ਕਿਲੋਮੀਟਰ ਤੱਕ ਪਹੁੰਚ ਕਰ ਦਿੱਤੀ ਆ ਪੰਜਾਹ ਹਜ਼ਾਰ ਦੇ ਵਿੱਚ ਬੰਨ ਦੇ ਗੁਰਬਚਨ। ਬਾਕੀ ਉੱਤੋਂ ਪਿੰਡੇ ਪੁੰਡੇ ਦੀ ਬੜੀ ਸਾਫ ਸੁਥਰੀ ਹੈ, ਠੀਕ ਹੈ ਜੀ। ਮੁੱਠੀ ਵਾਲੇ ਥਣ ਲੱਗਾ ਆ। ਮਗਰ ਵੱਛੀ ਹੈ ਕਾਫੀ ਕਲਰ ਦੇ ਵਿੱਚ, ਜਰਸੀ ਕ੍ਰਾਸ ਬਰੀਡ ਦੇ ਵਿੱਚ ਮਗਰ ਵੱਛੀ ਆ। ਸੋ ਥਣ ਲੇਵੇ ਦੀ ਵੀਡੀਓ ਦੇ ਵਿੱਚ ਵੀ ਆਪਾਂ ਤਸੱਲੀ ਨਾਲ ਦਿਖਾਈ ਹੈ ਵੀ ਥਣ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਹੈ, ਠੀਕ ਹੈ ਜੀ। ਆਹ ਦੇਖੋ, ਸੋ ਚਾਰੇ ਥਾਂ ਨਾਲ ਚੰਗੀ ਵੰਡ ਵਿਰਲਾ ਤੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ।
ਹਾਂਜੀ।
ਤੇ ਕਰੋ ਮੇਰੇ ਭਰਾ ਸੰਪਰਕ। ਆਹ ਦੇਖੋ, ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਦਾ। ਆਹ ਦੇਖੋ, ਠੀਕ ਹੈ ਜੀ।